ਛੱਪਾ ਕਹਿੰਦਾ ਚੱਕੀ ਨੂੰ ਵੀ ਜਹਾਜ਼ੇ ਚੜਾਉਣਾ ਜ਼ਰੂਰ ਹੈ, ਯਾਰੀ ਵੀ ਹੈ, ਕਬੱਡੀ ਵੀ ਵਧੀਆ ਹੈ, ਪਰ ਸਾਹਮਣੇ ਗਲਜਾਰੀ, ਗਲਜਾਰੀ ਚੱਕਾਂ ਵਾਲਾ ਹੈ। ਇੱਕ ਪਾਸੇ ਕਬੱਡੀ ਦਾ ਉਸਤਾਦ ਰਿਸ਼ਪਾਲ ਕਹਿੰਦਾ ਵੀ ਛੱਡਣਾ ਨਹੀਂ ਹੁਣ। ਰਿਸ਼ਪਾਲ ਦਾ ਚੇਲਾ, ਰਿਸ਼ਪਾਲ ਦਾ ਚੇਲਾ, ਬਣਾਤਾ ਮੇਲਾ, ਬਣਾਤਾ ਮੇਲਾ। ਇਹ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ ਨੌਜਵਾਨ ਗੱਭਰੂ ਨੇ। ਦੱਸੀ ਵੀ ਰਿਸ਼ਪਾਲ ਨਾਮ ਇਹ ਸਨੀ ਹੈ ਮੇਰੇ ਵੀਰੋ, ਸਨੀ ਹੈ ਜਿਹਦੇ ਚਰਚੇ ਨੇ।
ਇਹ ਸੰਨੀ ਸੂਫੀਆਂ ਵਾਲਾ ਹੈ, ਸੂਫੀਆਂ ਵਾਲਾ ਚੋਟੀ ਦਾ ਮੱਲ ਹੈ। ਬਾਕੀ ਸੱਦੇ ਦਿੰਦਾ ਨਾਲ ਦਲਾਵਰ ਹਰੀਪੁਰ ਤੇ ਵਿੱਕੀ ਕੁੰਡਰ ਸਾਡੇ ਭਰਾ ਸੱਦੇ ਦਿੰਦੇ ਐ। ਨਿਊਜ਼ੀਲੈਂਡ ਦੀ ਧਰਤੀ ਤੇ ਵੱਡੇ ਕੱਪ ਸ਼ੁਰੂ ਹੋ ਗਏ ਮਿੱਤਰੋ, ਸਾਡੇ ਭਰਾਵਾਂ ਦੇ ਵੱਡੇ ਸਹਿਯੋਗ ਉਸ ਖੇਡ ਮੇਲਿਆਂ 'ਚ ਹੈ। ਆਓ ਸਾਹਮਣੇ ਵੀਰਾ ਕੋਟੀਆ ਪੱਟਾ ਮੱਲ ਪਲਟਾਤਾ ਕਿੰਨੇ ਹੈ। ਉਹ ਛੋਟਾ ਹਾਥੀ ਦੂਜੇ ਪਾਸੇ ਅਠਾਰਾਂ ਟੈਰੀ ਆ ਔਰ ਰੌਣਕਾਂ ਪੱਜੀਆਂ ਭਾਲੋ ਵਾਲੀ ਪਿੰਡ ਵਾਲਿਓ, ਜੇ ਜੱਫਾ ਲੱਗਾ ਤਾੜੀ ਚਾਹੀਦੀ ਹੈ। ਪਰ ਆਓ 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 ਜਾਂਦਾ ਮੁੰਡਾ
ਉਹ ਲੱਗਿਆ ਜੱਫਾ ਸੂਫੀਆਂ ਵਾਲੇ ਨੇ। ਉਹ ਕਹਿੰਦੇ ਬਿਨਾਂ ਢੋਲ ਤੋਂ ਭੰਗੜੇ ਪਵਾਤੇ ਭਾਲੋ ਵਾਲੀ। ਉਹ ਸੂਫੀਆਂ ਵਾਲਾ ਉਸਤਾਦ ਕ੍ਰਿਸ਼ਨ ਲਾਲ ਜੀ ਦਾ ਚੰਡਿਆ ਚੇਲਾ ਬਾਲਕਾ ਕਹਿੰਦੇ।
ਕਬੱਡੀ ਕੱਪ ਦੇ ਲਈ ਸੈਕੰਡ ਪ੍ਰਾਈਜ਼ ਜੋ ਹੈ ਸਪਾਂਸਰ ਕੀਤਾ ਜਾਵੇਗਾ। ਸਾਡੇ ਰਣਦੀਪ ਯੂਕੇ ਦਾ ਧੰਨਵਾਦ। ਆ ਸੁੱਖਾ ਮੰਗਾ ਕਬੱਡੀ ਦਾ ਧੱਕੜ ਖਿਡਾਰੀ ਦੂਜੇ ਪਾਸੇ ਮੇਰੇ ਪੰਜਾਬੀ ਵੀਰੋ।
ਏ ਉਖੜਦੇ ਪੈਰ ਉੱਡ ਗਈ ਧੂੜ, ਪੈ ਗਿਆ ਜੂੜ। ਗੱਲ ਔਖੀ ਹੋ ਗਈ ਐ, ਉਹ ਗੱਲ ਔਖੀ ਹੋ ਗਈ ਐ, ਉਹ ਗੱਲ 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 ਔਖੀ ਆ। ਆ ਜੱਟਾਂ ਦੇ ਪੁੱਤ ਪਤੰਦਰ।
ਪਾਲ ਹੈ, ਦੂਜੀ ਕੰਨੀ ਦੇ ਬਾਣ ਪਿੰਡ ਵਾਲਾ ਗੋਪੀ ਹੈ। ਆਓ ਵੇਖਾਂਗੇ ਤਗੜਾ ਜੱਫਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ। ਜੱਫਾ ਟੌਰ ਨਾਲ ਲੱਗੇ, ਠੱਠ ਪੂਰੀ ਉਦੋਂ ਵੱਜੇ, ਜ਼ੋਰ ਲਾ ਦੇਵੇ ਜਦੋਂ ਵੱਧ ਕੋਈ ਯਾਰ ਤੋਂ।
ਦਾ ਪੁੱਤ ਖੇਡਦਾ ਮਹਾਂਵੀਰ, ਮਾਲਕ ਮੇਰਾ ਕਰੇ ਆਉਣ ਵਾਲੇ ਸਮੇਂ ਦਾ ਟੋਪਰ ਮੱਲ ਹੋਣਾ ਹੈ। ਲੈ ਵੀ ਬੋਲੀਆਂ ਵਾਲਿਆ ਹੋ ਤਕੜਾ, ਨਹੀਂ ਤਾਂ ਛੱਡ ਦੇ ਸੰਨੀ ਦੀ ਬਾਂਹ। ਆ ਬਾਂਹ ਕਰਦਾ ਛੱਡਿਆ ਆ ਚੋਬਰ ਨੇ ਇਕੱਠਾ ਹੀ ਕਰਤਾ ਹੈ। ਬਾਵੇ ਸੰਨੀ ਸਿੰਘ ਆਉਣ ਵਾਲੇ ਸਮੇਂ ਦਾ ਮੱਲ ਚੋਟੀ ਦਾ।
ਜੱਜ ਤੇ ਤਰਸੇਮ ਗਰੀਸ ਸਾਡਾ ਪ੍ਰਭ ਆਇਆ ਹੋਇਆ, ਵੱਡਾ ਭਰਾ ਸਾਡਾ, ਦਿਲੋਂ ਸਤਿਕਾਰ ਹੈ ਵੱਡੇ ਵੀਰ ਦੇ ਲਈ। ਪਰ ਵਿੱਕਾ ਤੇ ਸੰਨੀ ਸੂਫੀਆਂ ਪਿੰਡ ਦਾ, ਇਹ ਕਹਿੰਦੇ ਚੇਲਾ ਰਛਪਾਲ ਉਸਤਾਦ ਦਾ।
ਉਹ ਚਾ ਤਿਆਰ ਬਰ ਤਿਆਰ ਰਹੇ, ਪੱਟਾਂ ਤੇ ਥਾਪੀਆਂ ਵੱਜਦੀਆਂ। ਆਓ ਸਾਹਮਣੇ ਪੈਂਦੀ ਕੌਡੀ ਆ ਸਨੀ ਕਰਦਾ ਗੱਭਰੂ ਨੌਜਵਾਨ ਕੋਸ਼ਿਸ਼। ਏ ਬੱਲੇ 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 ਬੱਲੇ। ਆਓ ਪੁਆਇੰਟ ਕਹਿੰਦੇ ਜਾਫੀ ਦੇ ਖਾਤੇ। ਜੱਫਾ ਵਧੀਆ ਲੱਗਾ ਸਨੀ ਦਾ ਤੇ ਇੱਕ ਵਾਰੀ।
ਮਲ ਦੇ ਰਾਣੇ ਨੇ ਬੰਦ ਕੀਤੇ ਐ, ਪਰ ਆ ਕਰਨ ਹੈ, ਪਰ ਆ ਛੋਟੀ ਉਮਰ ਦਾ ਮੁੰਡਾ ਨਵਾਂ ਕਬੱਡੀ ਦੀ ਹੋਂਦ ਦੇ ਵਿੱਚ ਆਇਆ। ਇਹਦਾ ਸੂਫੀਆ ਪਿੰਡ ਹੈ, ਇਹਨੂੰ ਸੰਨੀ ਦੁਨੀਆ ਕਹਿੰਦੀ ਹੈ। ਅੱਜ ਦੇ ਮੇਲੇ ਤੇ ਤੀਜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਮੁੰਡਾ। ਆ ਅੱਜ ਦੇ ਮੇਲੇ ਤੇ ਤੀਜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ।